ਜੋ ਕਿ ਹੈ ਉਹ ਕੰਮ ਕਰਨਾ ਜੋ ਸਾਨੂੰ ਖੁਸ਼ੀ ਦੇਵੇ। ਦੁਨੀਆ ਦੇ ਵਿੱਚ ਉਨੱਤਰ ਪਰਸੈਂਟ ਲੋਕ ਉਹ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਦੇ ਨੇ ਜਿਨ੍ਹਾਂ ਨੂੰ ਉਹ ਕੰਮ ਕਰਨ ਦੇ ਵਿੱਚ ਕੋਈ ਵੀ ਖੁਸ਼ੀ ਨਹੀਂ ਮਿਲਦੀ। ਬਸ ਇੱਕ ਰੈਪੀਟੀਸ਼ਨ ਕਰਕੇ, ਬਸ ਇੱਕ ਜੌਬ ਕਰਨ ਵਾਸਤੇ ਉਹਨੂੰ ਕੰਮ ਨੂੰ ਕਰਦੇ ਹੀ ਰਹਿੰਦੇ ਨੇ। ਜਿਹੜੇ ਅਸੀਂ ਹੁਣੇ ਟੌਪਿਕ ਤੇ ਗੱਲ ਕਰ ਰਹੇ ਸੀ ਨੌਂ ਤੋਂ ਪੰਜ ਵਾਲੀ ਜੌਬ, ਇਸ ਦੇ ਵਿੱਚ ਮੋਸਟਲੀ ਲੋਕ ਉਹੀ ਕੰਮ ਕਰਦੇ ਨੇ ਜਿਹੜੇ ਕਿ ਆਪਣੇ ਕੰਮ ਨੂੰ ਕਰਨਾ ਨਹੀਂ ਚਾਹੁੰਦੇ, ਪਰ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਉਹਨਾਂ ਨੇ ਆਪਣੇ ਘਰ ਦਾ ਖਰਚਾ ਚਲਾਉਣਾ, ਉਹਨਾਂ ਨੂੰ ਜੌਬ ਕਰਨੀ ਪੈਣੀ ਹੈ। ਇਸ ਕਰਕੇ ਇਸ ਤਰੀਕੇ ਦੀਆਂ ਚੀਜ਼ਾਂ ਉਹ ਕਰਦੇ ਹੀ ਰਹਿੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੀ ਹਮੇਸ਼ਾ ਜਿਹੜੀ ਲਾਈਫ ਹੈ ਘੁੱਟਣ 'ਚ ਨਿਕਲਦੀ ਹੈ ਜਾਂ ਫਿਰ ਡਿਪਰੈਸ਼ਨ ਦੇ ਵਿੱਚ ਨਿਕਲਦੀ ਹੈ। ਕਈ ਲੋਕ ਇਸ ਤਰੀਕੇ ਦੇ ਕੰਮ ਇਸ ਕਰਕੇ ਕਰਦੇ ਨੇ ਕਿ ਉਹਨਾਂ ਨੇ ਦੇਖਿਆ ਹੁੰਦਾ ਕਿ ਉਹਨਾਂ ਦੇ ਜਿਹੜੇ ਆਸ-ਪਾਸ ਦੇ ਲੋਕ ਨੇ ਇਹੀ ਕੰਮ ਕਰਕੇ ਇੱਕ ਬਹੁਤ ਵੱਡੇ ਮੁਕਾਮ ਤੇ ਪਹੁੰਚੇ ਨੇ। ਪਰ ਇਸ ਦੇ ਵਿੱਚ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਜੇ ਤੁਹਾਡਾ ਇੰਟਰਸਟ ਉਸ ਕੰਮ 'ਚ ਨਹੀਂ ਹੈਗਾ ਤੇ ਮੈਨੂੰ ਲੱਗਦਾ ਹੈ ਕਿ ਉਸ ਇੰਟਰਸਟ ਤੋਂ ਬਿਨਾਂ ਤੁਸੀਂ ਕਦੇ ਵੀ ਕੰਮ ਦੇ ਵਿੱਚ ਸਫਲ ਨਹੀਂ ਹੋ ਪਾਓਗੇ। ਇਸ ਕਰਕੇ ਇਸ ਭੇਡ ਚਾਲ ਦੇ ਚੱਕਰ ਦੇ ਵਿੱਚ ਕਦੇ ਵੀ ਉਸ ਕੰਮ ਦੇ ਵਿੱਚ ਨਾ ਫਸੋ ਜਿਸ ਦੇ ਵਿੱਚ ਤੁਹਾਨੂੰ ਕਦੀ ਖੁਸ਼ੀ ਮਹਿਸੂਸ ਨਾ ਹੁੰਦੀ ਹੋਵੇ। ਸਿਰਫ ਉਸ ਕੰਮ ਦੇ ਵਿੱਚ ਲੱਗੋ ਜਿਸ ਦੇ ਵਿੱਚ ਤੁਹਾਨੂੰ ਵਧੀਆ ਖੁਸ਼ੀ ਮਹਿਸੂਸ ਹੋਵੇ, ਤੁਸੀਂ ਉਸ ਨੂੰ ਦਿਨ ਰਾਤ ਕਰਦੇ ਵੀ ਆਪਣੇ ਆਪ ਨੂੰ ਥੱਕਿਆ ਹੋਇਆ ਮਹਿਸੂਸ ਨਾ ਕਰੋ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਦਿਆਂ ਵਧਦਿਆਂ ਤੁਹਾਨੂੰ ਉਹ ਕੰਮ ਹੋਰ ਜ਼ਿਆਦਾ ਖੁਸ਼ੀ ਦੇਵੇ। ਇਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਐਗਜ਼ਾਮਪਲ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਨ੍ਹਾਂ ਵਿੱਚ ਸਭ ਤੋਂ ਉੱਪਰ ਨਾਮ ਆਉਂਦਾ ਹੈ ਐਮ ਐਸ ਧੋਨੀ ਦਾ।